ਪਿਆਰੇ ਦੋਸਤੋ, ਪੰਜਾਬ ਵਾਸੀਓ, ਇਹ ਸਾਡੇ ਲਈ ਬਹੁਤ ਹੀ ਚਿੰਤਾ ਵਾਲੀ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਈਮੇਲ ਤੇ ਧਮਕੀ ਮਿਲੀ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ, ਤੇ ਹੁਣ ਅੱਜ ਗੁਰੂ ਰਾਮਦਾਸ ਏਅਰਪੋਰਟ ਜਿਹੜਾ ਅੱਡਾ ਵਾ ਉਹਨੂੰ ਉਡਾਉਣ ਦੀ ਧਮਕੀ ਮਿਲੀ ਆ। ਇਹ ਕਿੰਨਾ ਦਹਿਸ਼ਤ ਪੰਜਾਬ ਦੇ ਮਾਹੌਲ ਵਿੱਚ ਪੈਦਾ ਕੀਤੀ ਜਾ ਰਹੀ ਆ। ਔਰ ਦੇਖੋ, ਏਅਰਪੋਰਟ ਹੋਰ ਵੀ ਬਹੁਤ ਹੈਗੇ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੂੰ ਧਮਕੀਆਂ ਕਿਉਂ ਨਹੀਂ ਆਈਆਂ। ਸੋਚਣ ਵਾਲੀ ਗੱਲ ਹੈ ਕਿ ਇੱਕ ਗੁਰੂ ਦੀ ਨਗਰੀ ਦੇ ਵਿੱਚ ਹੀ ਬਾਰ-ਬਾਰ ਕਿਉਂ ਧਮਕੀਆਂ ਆ ਰਹੀਆਂ। ਹੁਣ ਤੱਕ 8 ਧਮਕੀਆਂ ਆ ਚੁੱਕੀਆਂ ਸੂਤਰਾਂ ਅਨੁਸਾਰ, ਔਰ ਅੰਮ੍ਰਿਤਸਰ ਦੇ ਵਾਸੀਆਂ ਦੇ ਵਿੱਚ ਬੜੀ ਦਹਿਸ਼ਤ ਪਾਈ ਜਾ ਰਹੀ ਆ। ਇਹ ਗੁਰੂ ਦੀ ਨਗਰੀ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਸਾਡੀ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਆ ਕਿ ਇੱਕ ਬੰਦਾ ਜਾਂ ਕਿੱਥੇ ਵੀ ਬੈਠਾ ਈਮੇਲ ਕਰਕੇ, ਤੇ ਸਾਈਬਰ ਕ੍ਰਾਈਮ ਵਾਲੇ ਕਿੱਥੇ ਆ? ਇਹਨਾਂ ਨੂੰ ਫੜ ਕੇ ਨੱਥ ਪਾਉਣੀ ਚਾਹੀਦੀ ਆ। ਜਦੋਂ ਕਿ ਭਰੋਸੇਯੋਗ ਸੂਤਰਾਂ ਅਨੁਸਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਦਰਬਾਰ ਸਾਹਿਬ ਦਾ ਅੱਜ ਦੌਰਾ ਕਰਨਾ ਸੀ, ਔਰ ਪੂਰੇ ਅੰਮ੍ਰਿਤਸਰ ਇਸ ਵੇਲੇ ਦਹਿਸ਼ਤ ਦੇ ਵਿੱਚ ਆ ਕਿ ਕਦੋਂ ਵੀ ਕੁਝ ਵੀ ਹੋ ਸਕਦਾ। ਭਾਵੇਂ ਪਰਮਾਤਮਾ ਮਿਹਰ ਕਰੇ ਕੁਝ ਵੀ ਨਾ ਹੋਵੇ, ਸਾਰਾ ਕੁਝ ਠੀਕ ਰਵੇ, ਪਰ ਅੰਮ੍ਰਿਤਸਰ ਦੇ ਲੋਕ ਦਹਿਸ਼ਤ ਦੇ ਛਾਏ ਹੇਠ ਜੀ ਰਹੇ, ਦਿਨ ਰਾਤ ਦਹਿਸ਼ਤ ਦੇ ਵਿੱਚ, ਕਦੀ ਕਿਤੇ ਧਮਕੀ, ਕਦੀ ਕਿਤੇ ਧਮਕੀ, ਕਿਤੇ ਕਿਤੇ ਧਮਕੀ। ਇਹ ਬਹੁਤ ਜ਼ਿਆਦਾ ਚਿੰਤਾਜਨਕ ਵਾਲੀ ਗੱਲ ਆ, ਔਰ ਛੇਤੀ ਤੋਂ ਛੇਤੀ ਪੰਜਾਬ ਗੌਰਮੈਂਟ ਨੂੰ ਚਾਹੀਦਾ ਕਿ ਆਪਣੀ ਪੂਰੀ ਇੰਟੈਲੀਜੈਂਸੀ ਦੀਆਂ ਏਜੰਸੀਆਂ ਵਾ, ਹੋਰ ਲੋਕਲ ਪੁਲਿਸ ਆ, ਲੋਕਲ ਅਦਾਰੇ ਆ, ਉਹਨਾਂ ਨੂੰ ਇਕਜੁੱਟ ਹੋ ਕੇ ਇਹਨਾਂ ਨੂੰ, ਇਸ ਕ੍ਰਾਈਮ ਨੂੰ, ਦਹਿਸ਼ਤ ਇਹਨੂੰ ਰੋਕਣਾ ਚਾਹੀਦਾ, ਤਾਂ ਕਿ ਅੰਮ੍ਰਿਤਸਰ ਵਾਸੀ ਜਿਹੜਾ ਸੁੱਖ ਦਾ ਸਾਹ ਲੈ ਸਕਣ। ਮਿਲਦੇ ਆ ਫਿਰ।